ਫੋਟੋ ਐਸੀ ਥਾਣਾ ਡੀ ਡਿਵੀਜ਼ਨ ਦੇ ਵਿੱਚ ਜਿਸ ਦੇ ਵਿੱਚ ਮਦਈ ਜਿਹੜਾ ਹਨੀ ਸ਼ਰਮਾ ਉਹਨੇ ਦੱਸਿਆ ਵੀ ਮੇਰੇ ਪਿਤਾ ਨੂੰ ਤਿੰਨ ਅਣਪਛਾਤੇ ਨੌਜਵਾਨਾਂ ਨੇ ਦਾਤਰ ਮਾਰ ਕੇ ਜ਼ਖਮੀ ਕਰ ਦਿੱਤਾ ਤੇ ਉਸ ਕੋਲੋਂ ਜਿਹੜੀ ਕੁਛ ਨਗਦੀ ਸੀ ਉਹ ਖੋ ਕੇ ਉਹ ਤੋਂ ਫਰਾਰ ਹੋ ਗਏ ਨੇ ਇਸ ਤੇ ਮੁਕੱਦਮਾ ਨੰਬਰ ਜਿਹੜਾ 3/25125 25125 ਦਾ ਜਿਹੜਾ ਥਾਣਾ ਡੀ ਡਿਵੀਜ਼ਨ ਜਿਹੜਾ ਦਰਜ ਕੀਤਾ ਗਿਆ ਜਿਹੜਾ ਐਸ ਐਚਓ ਸਾਹਿਬ ਇਹਨਾਂ ਦੀ ਟੀਮ ਤੇ ਐਸ ਏ ਸੀ ਪੀ ਸਾਹਿਬ ਸਰਦਾਰ ਜਸਪਾਲ ਸਿੰਘ ਇਹਨਾਂ ਦੀ ਟੀਮ ਵੱਲੋਂ ਜਿਹੜਾ ਵਾ ਪੂਰੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਨਾਲ ਇਹਨੂੰ ਵਰਕਆਊਟ ਕਰਦਿਆਂ ਇਸ ਨੂੰ ਟ੍ਰੇਸ ਕੀਤਾ ਗਿਆ ਟ੍ਰੇਸ ਕਰਕੇ ਇਹ ਤਿੰਨ ਜਿਹੜੇ ਦੋਸ਼ੀ ਨੇ ਇਹਦੇ ਵਿੱਚ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਨੇ ਦੋਸ਼ੀ ਇੱਕ ਜੁਵినਾਈਲ ਤੇ ਦੋ ਜਿਹੜੇ ਆ ਮੇਜਰ ਨੇ ਇੱਕ ਰਿਸ਼ਭ ਲੁੰਬਾ ਤੇ ਇੱਕ ਸੂਰਜ ਕੁਮਾਰ ਇੱਕ ਨਵਾਂ ਕੋਟ ਤੇ ਦੂਜਾ ਹਰੀਪੁਰੇ ਦਾ ਰਹਿਣ ਵਾਲਾ ਇਹਨਾਂ ਨੇ ਕਾਫੀ ਛੋਟੀਆਂ-ਛੋਟੀਆਂ ਵਾਰਦਾਤਾਂ ਨੂੰ ਇਸ ਏਰੀਆ ਦੇ ਵਿੱਚ ਅੰਜਾਮ ਦਿੱਤਾ ਸੀਗਾ ਇਹ ਨਾ ਨੂੰ ਗ੍ਰਫਤਾਰ ਕਰਕੇ ਇਹਨਾਂ ਕੋਲੋਂ 13 ਮੋਬਾਈਲ ਫੋਨ ਜਿਹੜੇ ਵੱਖ-ਵੱਖ ਸਮੇਂ ਦੇ ਉੱਤੇ ਇਹਨਾਂ ਕੋਲੇ ਸਨ ਉਹ ਬਰਾਮਦ ਕੀਤੇ ਗਏ ਨੇ ਇੱਕ ਜਿਹੜੀ ਇਹ ਐਕਟਿਵਾ ਜਿਸ ਦੇ ਉੱਤੇ ਵਾਰਦਾਤ ਕਰਦੇ ਸਨ ਉਹ ਬਰਾਮਦ ਕੀਤੀ ਗਈ ਹੈ ਤੇ ਪਲੱਸ ਕੁਝ ਕਰੰਸੀ ਬਰਾਮਦ ਕੀਤੀ ਗਈ ਹੈ ਇਸ ਦੇ ਵਿੱਚ ਇੱਕ ਪੁਰਾਣਾ ਮਕਦਮਾ ਜਿਹੜਾ ਥਾਣਾ ਗੇਟ ਥਾਣਾ ਡੀ ਡਿਵੀਜ਼ਨ ਦੇ ਵਿੱਚ ਦਰਜ ਸੀਗਾ 74/24 ਉਹ ਵੀ ਵਾਰਦਾਤ ਉਹਨਾਂ ਕੀਤੀ ਸੀਗੀ ਤੇ ਉਸ ਦੇ ਵਿੱਚ ਜਿਹੜਾ ਮੋਬਾਈਲ ਫੋਨ ਆ ਇਸ ਦੇ ਵਿੱਚ ਰਿਕਵਰ ਹੋਇਆ ਇਹਨਾਂ ਇਸ ਕੇਸ ਨੂੰ ਹੱਲ ਕਰਕੇ ਇਸ ਏਰੀਆ ਦੇ ਜਿਹੜੀਆਂ ਛੋਟੀਆਂ-ਛੋਟੀਆਂ ਕਾਫੀ ਵਾਰਦਾਤਾਂ ਇਹਨਾਂ ਕੀਤੀਆਂ ਸੀ ਨਾ ਉਹ ਪੁਲਿਸ ਨੇ ਇਸ ਟੀਮ ਨੇ ਜਿਹੜੀਆਂ ਟ੍ਰੈਸ ਕੀਤੀਆਂ ਨੇ ਸਰ ਬੈਕਗ੍ਰਾਉਂਡ ਕੀ ਸਰ ਇਹ ਇਹਨਾਂ ਦਾ ਪੁਰਾਣਾ ਕੋਈ ਕ੍ਰਿਮਿਨਲ ਬੈਕਗ੍ਰਾਉਂਡ ਨਹੀਂ ਹੈਗਾ ਇਹ ਛੋਟੀਆਂ-ਛੋਟੀਆਂ ਜਿਹੜਾ ਘਰੋਂ ਨਿਕਲਦੇ ਸੀ ਇਕੱਠੇ ਹੋ ਕੇ ਤੇ ਤਿੰਨੇ ਜਾਣੇ ਦਾਤਰ ਦੇ ਮਦਦ ਦੇ ਨਾਲ ਇਹ ਅਬ ਇਥੋਂ ਜਿਹੜਾ ਗੰਦਾ ਨਾਲਾ ਜਿਹੜਾ ਅੱਗੇ ਪੈਂਦਾ ਉੱਥੋਂ ਲੈ ਕੇ ਤੇ ਇੱਥੇ ਛੋਟਾ ਹਰੀਪੁਰਾ ਡੀ ਡਿਵੀਜ਼ਨ ਦਾ ਏਰੀਆ ਇਥੇ ਆਸ-ਪਾਸ ਜਿਹੜੀਆਂ ਇਹ ਵਰਦਤਾਂ ਛੋਟੀਆਂ-ਛੋਟੀਆਂ ਨੂੰ ਅੰਜਾਮ ਦਿੰਦੇ ਸੀਗੇ ਤੇ ਇਸ ਨੂੰ ਜਿਹੜਾ ਟ੍ਰੇਸ ਕਰਕੇ ਜਿਹੜਾ ਅਲੱਗ-ਅਲੱਗ ਵਰਦਤਾਂ ਜਿਹੜੀਆਂ ਉਹ ਟ੍ਰੇਸ ਹੋਈਆਂ ਨੇ ਸਾਡੇ ਸਰ ਕੋਈ ਇਹਨਾਂ ਦਾ ਕਿ ਜੇ ਇਹੋ ਹੀ ਟੈਨ ਮੈਂਬਰ ਹੈਗੇ ਜਾਂ ਨਹੀਂ ਫਿਲਹਾਲ ਅਜੇ ਤੱਕ ਇਹ ਤਿੰਨ ਮੈਂਬਰ ਜਿਹੜੇ ਆ ਇਕੱਠੇ ਜਿਹੜੇ ਆ ਉਹ ਕੰਮ ਕਰਦੇ ਸੀਗੇ ਇਸ ਨੂੰ ਹੋਰ ਵੀ ਇਨਵੈਸਟਿਗੇਟ ਕੀਤਾ ਜਾ ਰਿਹਾ ਕੋਈ ਹੋਰ ਵਰਦਤਾਂ ਵੀ ਇਹਨਾਂ ਚੋਂ ਨਿਕਲਣਗੀਆਂ ਸਰ ਹੁਣ ਦਾ ਕਿੰਨੀਆਂ ਬਣੀਆਂ ਇਧਰ ਇਹਨਾਂ ਕੁੱਲ 13 ਜਿਹੜੇ ਮੋਬਾਈਲ ਫੋਨ ਤੁਹਾਨੂੰ ਦੱਸਿਆ ਸੀ 13 ਮੋਬਾਈਲ ਫੋਨ ਜਿਹੜੇ ਰਿਕਵਰ ਹੋਏ ਨੇ ਤੇ ਉਸ ਦੇ ਵਿੱਚ ਇੱਕ ਇਸੇ ਥਾ ਕਿਹੜੇ ਥਾਣਿਆਂ ਦੇ ਵਿੱਚੋਂ ਜਿਹੜੇ ਆ ਇਨਸੀਡੈਂਟਾਂ ਹੋਈਆਂ ਨੇ ਸਾਰੀਆਂ ਇਸ ਸਰਚ ਹੋਰ ਵੀ ਲਗਾਤਾਰ ਜਾਰੀ ਰਹੇਗਾ ਜਿਸ ਦਾ ਲੁੱਟਾਂ ਖੂਣਾਂ ਹੋਆਂ ਨੇ ਬਟਨਾਵਾ ਬਾਗ ਬਿਲਕੁਲ ਕੋਈ ਵੀ ਕੋਈ ਵੀ ਸਨੇਚਿੰਗ ਹੁੰਦੀ ਆ ਮਾਨਯੋਗ ਸੀਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਵੀ ਇਹ ਇੱਕ ਆਮ ਜਿਹੜਾ ਸਿਟੀਜ਼ਨ ਆ ਉਸ ਦੇ ਉੱਤੇ ਇੱਕ ਬੜਾ ਤਕੜਾ ਟਰੋਮਾ ਹੈ ਤੇ ਸੀਪੀ ਸਾਹਿਬ ਵੱਲੋਂ ਸਾਰਿਆਂ ਨੂੰ ਸਾਡੇ ਲੈਵਲ ਤੋਂ ਲੈ ਕੇ ਥੱਲੇ ਐਸਐਚਓ ਚੌਕੀ ਇੰਚਾਰਜ ਤੱਕ ਸਖਤ ਹਦਾਇਤਾਂ ਨੇ ਜੇ ਇਹੋ ਜਿਹੀ ਇਨਸੀਡੈਂਟ ਰਿਪੋਰਟ ਹੁੰਦੀ ਆ ਇਮੀਡੀਏਟਲੀ ਉਸ ਨੂੰ ਦਰਜ ਕਰਕੇ ਤੇ ਉਸ ਦੇ ਉੱਤੇ ਬਕਾਇਦਾ ਨੂੰ ਟ੍ਰੇਸ ਕਰਨਾ ਸਭ ਤੋਂ ਪਹਿਲਾਂ ਉਹਨੂੰ ਪ੍ਰੀਵੈਂਟ ਕਰਨ ਦੀ ਕੋਸ਼ਿਸ਼ ਕਰਨੀ ਹੈ ਜਿਹੜੀਆਂ ਸਾਡੀਆਂ ਵੱਖ-ਵੱਖ ਟੀਮਾਂ ਜਿਹੜੀ ਆ ਟ੍ਰੇਸ ਕਰਕੇ ਜਿਹੜਾ ਵਾ ਉਹ ਦਿੱਤਾ ਜਾਂਦਾ ਇਹ ਇਸੇ ਤਰ੍ਹਾਂ ਤੁਸੀਂ ਵੇਖਿਆ ਵੀ ਹੋਏਗਾ ਵੀ ਇਹਦੇ ਵਿੱਚ ਵੀ ਕਮਿਸ਼ਨਰੇਟ ਪੁਲਿਸ ਦੇ ਵਿੱਚ ਵਾਰਦਾਤਾਂ ਦੇ ਵਿੱਚ ਕਮੀ ਵੀ ਆਈ ਹੈ ਤੇ ਜਿਹੜੀਆਂ ਹੋਈਆਂ ਨੇ ਉਸ ਦੀ 30% ਹੀ ਆਲਮੋਸਟ 90 90% ਤੋਂ ਵੱਧ ਦੇ ਛਾਪੇਮਾਰੀ ਵੀ ਫਿਰ ਇਸੇ ਤਰ੍ਹਾਂ ਹੀ ਟਕਾਣੇ ਕਿੰਨੇ ਵਜਾਰੀ ਬਿਲਕੁਲ ਜੀ ਜਿਹੜੇ ਜਿਹੜੇ ਗੈਰ ਕਾਨੂੰਨੀ ਕੰਮ ਕਰਦੇ ਨੇ ਉਹਨਾਂ ਦੇ ਉੱਤੇ ਪੁਲਿਸ ਦਾ ਸ਼ਿਕੰਜਾ ਜਿਹੜਾ ਵਾ ਲਗਾਤਾਰ ਬਰਕਰਾਰ ਰਹੇਗਾ